ਦੱਸ।
ਹਾਏ।
ਦੱਸ, ਕਰੇਂਗੀ ਗੱਲਾਂ ਇੱਧਰ ਦੀਆਂ?
ਮੈਂ ਕਹਿਣ ਤੇ ਡਈ ਆ ਦੀਦੀ, ਨਹੀਂ ਕਰਦੀ ਮੁੜ ਕੇ, ਮੈਂ ਨਹੀਂ ਕਰਦੀ, ਤੇ ਫੇਰ ਤੁਸੀਂ ਝਾੜੂ ਨਾਲ ਕੁੱਟੀ ਜਾਣ ਡੇ ਜੇ, ਪੀੜ ਪਤਾ ਕਿੰਨੀ ਹੋਣ ਡਈ ਆ।
ਤੂੰ ਕਿੱਥੋਂ ਹਟਣਾ ਵਾ? ਜਿੰਨਾ ਚਿਰ ਤੇਰੇ ਲਾਸਾਂ ਨਾ ਨਾ ਪਈਆਂ, ਤੂੰ ਨਹੀਂ ਹਟਣਾ। ਤੇਰੇ ਤੇ ਵੱਜਣ ਨਾ ਹੋਰ ਚਾਰ ਦਿਨ ਸੇਕ ਦਿੰਦੀ ਰਹੇਗੀ ਨਾ, ਤੇ ਫੇਰ ਖਣੀ ਤੇਰੀ ਜ਼ਬਾਨ ਅੰਦਰ ਰਹਿ ਜੇ। ਤੂੰ ਤਾਂ ਕਿਤੇ ਭੜਥੂ ਪਾਇਆ, ਕਿਸੇ ਨੂੰ ਕੋਈ ਚੁਗਲੀ ਲਾ ਦਿੰਨੀ, ਕਿਸੇ ਨੂੰ ਕੋਈ ਲਾ ਦਿੰਨੀ ਤੂੰ।
ਇਹੋ ਹੀ ਨੀ ਚਾਰ ਦਿਨ ਜਾਣੀਆਂ ਲਾਸ਼ਾਂ ਇਹਦੀਆਂ, ਜਿੱਦਾਂ ਤੁਸੀਂ ਮੈਨੂੰ ਕੁੱਟ ਦਿੱਤਾ ਵਾ, ਜੇ ਮੈਂ ਕਹਿਣ ਤੇ ਡਈ ਆ ਨਾ ਮਾਰੋ।
ਨਹੀਂ ਪੰਮੋ, ਰਹਿਣ ਦੇ, ਨਹੀਂ ਰਹਿਣ ਦੇ, ਕਿਤੇ ਥਾਂ ਥਾਂ ਵੱਜ ਗਈ ਤੇ ਵਿਵਤਾ ਨੂੰ ਫੜੇ ਜਾਵਾਂਗੇ, ਸੱਟ ਪਿੱਟ ਨਾ ਉਹਦੇ ਲਾ ਦੀ।
ਹੁਣ ਕਹਿੰਦੀ ਆ ਛੱਡ ਦੇ, ਸਿਆਪਾ ਹੀ ਤੇਰਾ ਵਾ ਸਾਰਾ ਬੁੱਢੜੀਏ, ਤੂੰ ਹੀ ਨੀ ਸਾਨੂੰ ਰਲ ਕੇ ਰਹਿਣ ਦਿੰਦੀ ਹੈਗੀ। ਜਦੋਂ ਆਪਾਂ ਬੈਨੀਆਂ ਉਦੋਂ ਕੋਈ ਨਾ ਕੋਈ ਚਵਾਤੀ ਲਾ ਦਿੰਦੀ, ਇਹੋ ਲਾਉਂਦੀ ਓ, ਮੈਂ ਨੀ ਕੋਈ ਲਾਉਂਦੀ ਹੈਗੀ ਕਿਸੇ ਨੂੰ ਵੀ ਗੱਲ।
ਸੋਨਾ ਮੰਮੀ, ਹੁਣ ਸਾਰੀਆਂ ਗੱਲਾਂ ਆਪਣੇ ਤੋਂ ਛੱਡ ਕੇ ਨਾ ਤੇ ਤੁਹਾਡੇ ਤੇ ਸੁੱਟ ਦਿੱਤੀਆਂ ਨੇ, ਸਾਰਾ ਕਸੂਰ ਹੀ ਤੁਹਾਡਾ ਕੱਢ ਦਿੱਤਾ ਵਾ।
ਨਹੀਂ ਉਹਨੇ ਬਚਣਾ ਨਹੀਂ ਆ, ਉਹਦਾ ਇਰਾਦਾ ਮੈਂ ਆਲੇ ਦੁਆਲੇ ਫੇਰ ਸੱਚੀ ਰਹਿ ਜਾ। ਤੂੰ ਕੀ ਜਾਣਦੀ ਇਹਨੂੰ?
ਮੰਮੀ, ਤੂੰ ਆ ਹੁਣ ਮਿੱਠੇ ਪੋਚੇ ਨਾ ਪਾ। ਆ ਜਿਹੜਾ ਤੁਸੀਂ ਮੇਰੇ ਨਾਲ ਕੀਤਾ ਨਾ, ਝਾੜੂਆਂ ਦੇ ਨਾਲ ਕੁੱਟਿਆ ਵਾ, ਇਹ ਸਾਰੇ ਆਂਢ ਗੁਆਂਢ ਨੇ ਵੇਖਿਆ ਵਾ ਖਲੋ ਕੇ, ਤੇ ਮੇਰੀ ਕੀ ਇੱਜ਼ਤ ਰਹਿਣੀ ਆ? ਸਾਰਿਆਂ ਨੇ ਬਾਹਰ ਗੱਲਾਂ ਕਰਨੀਆਂ ਕਿ ਜਠਾਣੀ ਨੇ ਦਰਾਣੀ ਨੂੰ ਕੁੱਟਤਾ। ਸਾਰੀ ਉਮਰ ਮੈਨੂੰ ਇਹ ਚੇਤਾ ਰਹਿਣਾ, ਵੇਖੀ ਜਿਹੜੇ ਤੁਸੀਂ ਮੈਨੂੰ ਝਾੜੂਆਂ ਨਾਲ ਕੁੱਟਿਆ ਨਾ, ਤੇ ਯਾਦ ਰੱਖਿਓ, ਇਹ ਮੈਂ ਭੁੱਲਦੀ ਨਹੀਂ ਹੈਗੀ ਤੇ ਤੁਹਾਨੂੰ ਬਦਲਾ ਵੀ ਜ਼ਰੂਰ ਲਵਾਂਗੀ। ਵੇਖੀ ਮਾਰਿਆ ਮੈਨੂੰ ਕਿੱਦਾਂ ਨਾਲ ਝਾੜੂਆਂ ਨਾਲ।
ਵੇਖਿਆ ਮੰਮੀ, ਕਿੱਡੇ ਪਖੰਡ ਕਰਦੀ ਆ। ਹੁਣ ਵੇਖ ਇਹਨੂੰ ਕਿੱਡੇ ਖੇਖਣ ਆਉਂਦੇ ਆ, ਕਿੱਦਾਂ ਗਲੇਡੂ ਸੁੱਟਦੀ ਆ, ਰਿੰਗਦੀ ਗਈ ਕਿੱਦਾਂ ਇਹ।
ਪੰਮੋ, ਓਦਾਂ ਤੂੰ ਇਹ ਕੰਮ ਚੰਗਾ ਨਹੀਂ ਕੀਤਾ। ਮੂੰਹ ਨਾਲ ਗੱਲ ਤੈਨੂੰ ਕਰਨੀ ਚਾਹੀਦੀ ਸੀ, ਹੱਥ ਨਹੀਂ ਚੁੱਕਣਾ ਚਾਹੀਦਾ। ਉਹ ਵੀ ਤੂੰ ਝਾੜੂ ਫੜ ਕੇ ਖਲੋਤੀ ਆ, ਤੇ ਗੱਲ ਉਹਦੀ ਵੀ ਸਹੀ ਹੈ ਵੀ ਆਂਢ ਗੁਆਂਢ ਕੀ ਆਖੂਗਾ ਉਹਨੂੰ।
ਮੰਮੀ, ਆਹ ਚੰਗੀ ਗੱਲ ਵਾ? ਇੱਧਰ ਦੀ ਗੱਲ ਇੱਧਰ ਲਾਉਣੀ, ਇੱਧਰ ਅੱਗ ਲਾਤੀ, ਇੱਧਰ ਅੱਗ ਬੁਝਾਤੀ, ਇਹ ਕੋਈ ਕੰਮ ਇਹਦੇ ਵਾਸਤੇ ਚੰਗਾ ਥੋੜਾ ਵਾ। ਉਹਦੇ ਝਾੜੂ ਫੜਨ ਦੀ ਤੁਹਾਨੂੰ ਬੜੀ ਸ਼ਰਮ ਆਈ ਆ, ਤੇ ਜਦੋਂ ਮੈਨੂੰ ਮੇਰੇ ਖਸਮ ਨੇ ਅੰਦਰ ਕੁੱਟਿਆ ਸੀ, ਉਦੋਂ ਨਾ ਤੁਹਾਨੂੰ ਸ਼ਰਮ ਆਈ ਵੀ ਉਹਦੇ ਉੱਤੇ ਹੱਥ ਚੁੱਕਣ ਡਿਆ ਵਾ? ਮਾਰ ਬੈਲਟਾਂ ਨਾਲ ਮੈਨੂੰ ਕੁਟਾਉਣ ਡਏ ਸੀ ਤੁਸੀਂ, ਉਦੋਂ ਤੁਹਾਡੇ ਕਾਲਜੇ ਨੂੰ ਬੜੀ ਠੰਡ ਪੈਂਦੀ ਸੀ ਵੀ ਇਹਨੂੰ ਅੰਦਰ ਕੁੱਟ ਪੈਣ ਡਈ ਆ। ਮੈਨੂੰ ਵੀ ਨਾ ਤੁਹਾਡੀ ਕੁਛ ਨਹੀਂ ਸਮਝ ਲੱਗਦੀ, ਤੁਸੀਂ ਕਿੱਧਰ ਦੀ ਗੱਲ ਕਿਹਨੂੰ ਕਰ ਦਿੰਦੇ ਈ ਓ।
ਨਹੀਂ ਚੱਲ ਉਹ ਨਿੱਕੀ ਆ ਤੇਰੇ ਤੋਂ, ਛੋਟੀ ਭੈਣ ਸਮਝ ਕੇ ਮਾਫ ਕਰ ਦਿਆ ਕਰ, ਕੋਈ ਗੱਲ ਨਹੀਂ, ਹੋ ਜਾਂਦੀਆਂ ਗਲਤੀਆਂ। ਹੁਣ ਉਹਨੇ ਅੰਦਰੋਂ ਬੂਹਾ ਮਾਰ ਲਿਆ, ਜੇ ਉਹਨੇ ਕੁਝ ਅੰਦਰ ਕਰ ਲਿਆ ਤੇ ਫੇਰ ਸਾਡਾ ਕੀ ਬਣੂ? ਅਸੀਂ ਤੇ ਬੱਜੇ ਮਰ ਜਾਂਗੇ ਸਾਰਾ ਟੱਬਰ।
ਅੱਛਾ, ਉਹ ਮੇਰੇ ਤੋਂ ਛੋਟੀ ਆ, ਉਹਦਾ ਤੁਹਾਨੂੰ ਬੜਾ ਫਿਕਰ ਆ, ਤੇ ਜੇ ਮੈਂ ਵੱਡੀ ਆ ਤੇ ਇਹਦਾ ਮਤਲਬ ਆ ਵੀ ਮੈਨੂੰ ਸਾਰੀ ਦਿਹਾੜੀ ਜੂਤ ਪਤਾਨ ਕਰਾਉਂਦੇ ਰਹੋਗੇ? ਉਹ ਚੁਗਲੀਆਂ ਲਾਈ ਜਾਵੇ, ਤੁਹਾਨੂੰ ਝੂਠ ਸੱਚ ਗੰਢ ਕੇ ਦੱਸੀ ਜਾਵੇ ਤੇ ਮੇਰੀ ਗੁੱਤ ਪੁੱਟੀ ਜਾਵੇ, ਫੇਰ ਤੁਸੀਂ ਬੜੇ ਖੁਸ਼ ਹੀ ਹੋ, ਤੇ ਜਦੋਂ ਉਹਦੀ ਵਾਰੀ ਆਈ ਆ, ਫੇਰ ਤੁਸੀਂ ਉਹਦੇ ਵੱਲ ਦੀ ਸਾਈਡ ਲੈਣ ਲੱਗ ਪਈ ਹੋ। ਏਦਾਂ ਨਹੀਂ ਕਰੀਦਾ ਹੁੰਦਾ ਦੋਵਾਂ ਜਾਣੇ। ਮੈਨੂੰ ਤਾਂ ਤਾਪ ਬਹੁਤ ਜ਼ਿਆਦਾ ਸੀਗਾ। ਜਿੰਨੀਆਂ ਨੇ ਇਹਨੇ ਮੇਰੇ ਨਾਲ ਕੋਈ ਨੇਕੀ ਕੀਤੀ ਆ? ਕਿਹੜਾ ਕੰਮ ਇਹਨੇ ਜਿਹੜਾ ਮੇਰੇ ਨਾਲ ਸਹੀ ਕੀਤਾ ਵਾ?
ਤੇ ਪਰ ਇਹ ਵੀ ਪੰਮੋ ਕੰਮ ਚੰਗਾ ਨਹੀਂ ਨਾ। ਹੁਣ ਚੱਲ ਤੈਨੂੰ ਤੇ ਤੇਰੇ ਬੰਦੇ ਨੇ ਕੁੱਟਿਆ ਤੇ ਤੂੰ ਫੜ ਕੇ ਉਹਨੂੰ ਕੁੱਟ ਛੁੱਟਿਆ।
ਤੇ ਬੰਦੇ ਨੂੰ ਇਹਦੀ ਵਜ੍ਹਾ ਨਾਲ ਹੀ ਕੁੱਟਿਆ ਬੰਦੇ ਨੇ, ਬੰਦੇ ਦਾ ਦਿਮਾਗ ਨਹੀਂ ਪਾਇਆ। ਨਹੀਂ ਤੇ ਮੇਰੇ ਬੰਦੇ ਨੇ ਅਜੇ ਤੱਕ ਮੇਰੇ ਤੇ ਹੱਥ ਨਹੀਂ ਚੁੱਕਿਆ।
ਇਹਨੇ ਸਗਾਤ ਨੇ ਚੁਕਾਇਆ, ਮੇਰੇ ਬੰਦੇ ਦਾ ਦਿਮਾਗ ਨਹੀਂ ਪਾਇਆ ਵੀ ਉਹਨੇ ਮੈਨੂੰ ਕੁੱਟਣਾ ਵਾ। ਇਹਨੇ ਉਹਦੇ ਕੰਨ ਭਰੇ ਸੀ ਤੇ ਫੇਰ ਹੀ ਉਹਨੇ ਮੇਰੇ ਤੇ ਹੱਥ ਚੁੱਕਿਆ ਵਾ, ਨਹੀਂ ਤੇ ਉਹ ਤੇ ਕਦੀ ਵੀ ਨਾ ਮੇਰੇ ਤੇ ਹੱਥ ਚੁੱਕੇ। ਇਹ ਬੜੀ ਚਲਾਕ ਆ ਮੰਮੀ। ਕੋਈ ਗੱਲ ਨਹੀਂ, ਹੁਣ 4 ਵੱਜੀਆਂ ਵਾ ਨਾ ਤੇ ਟਿਕ ਕੇ ਬਹਿ ਜੂਗੀ, ਨਹੀਂ ਤੇ ਇਹਨੇ ਏਦਾਂ ਰੋਖ ਵੀ ਨਹੀਂ ਆਉਣਾ। ਕਿਤੇ ਨਹੀਂ ਕੁਛ ਹੁੰਦਾ ਇਹਨੂੰ, ਕੋਈ ਨਹੀਂ ਗੱਲ ਕਰਦੀ ਏ, ਚੰਗੀ ਭਲੀ ਆ।
ਹਾਏ ਨੀ, ਹਾਏ ਮਾਂ, ਮਾਰ ਦਿੱਤਾ ਇਹਨਾਂ ਨੇ। ਨੀ ਕੋ ਨਹੀਂ ਵੇਖਿਆ ਇਹਨੇ, ਸਗਾਤ ਨੇ ਮਾਰਨ ਲੱਗੀ ਨੇ ਝਾੜੂ ਦੀ। ਕਿੰਨੀ ਪੀੜ ਹੋਣ ਡਈ, ਮੇਰੇ ਲੱਤਾਂ ਤੇ ਮਾਰਿਆ ਇਹਨੇ, ਨੀ ਮੋਰਾ 'ਚ ਮਾਰਿਆ ਨੀ। ਜਠਾਣੀ ਤੇ ਹੈ ਹੀ ਹੈ ਨੀ ਇਹਨੇ ਆ ਮੋਟੋ ਜਠ, ਮੇਰੀ ਸੱਸ ਨੇ ਵੀ ਨੀ, ਡੈਣ ਨੇ ਵੇਖਿਆ ਕੋਹ ਵੀ, ਲਾਗੇ ਖਲੋ ਕੇ ਕਟਾਇਆ ਨੀ ਇਹਨੇ। ਹਾਏ ਮਾਂ, ਤੈਨੂੰ ਕਿਉਂ ਨੀ ਪਤਾ ਲੱਗਦਾ? ਤੂੰ ਉਦਣ ਆਉਣਾ ਵੇਖੀ ਜਿੱਦਣ ਮੈਂ ਮਰ ਖੱਪ ਗਈ ਇੱਥੇ। ਨੀ ਬਹਿ ਕੇ ਇਹਨਾਂ ਨੇ ਕੁੱਟ ਛੱਡਿਆ। ਨਹੀਂ, ਏਦਾਂ ਨੀ, ਏਦਾਂ ਨੀ ਗੱਲ ਬਣਨੀ, ਹੱਥ ਤੇ ਹੱਥ ਧਰ ਕੇ ਨਹੀਂ ਹੋਣਾ ਕੁਛ ਵੀ। ਏਦਾਂ ਕਰਦੀ ਆ, ਥਾਣੇ ਰਿਪੋਰਟ ਲਿਖਾਉਣੀ ਜਾ ਕੇ, ਉੱਥੇ ਕਰਦੀ ਇਹਨਾਂ ਨੂੰ, ਵੇਖੀ ਦੋਵਾਂ ਜਾਣੀਆਂ ਨੂੰ ਅੰਦਰ ਕਰਾਉਣੀ ਇਹਨਾਂ ਨੂੰ।
ਨੀ ਪੰਮੋ, ਅੰਦਰ ਗਰਮੀ ਬੜੀ ਆ, ਕਿਤੇ ਕੁਝ ਹੋ ਹੀ ਨਾ ਜਾਵੇ ਨਖੱਤੀ ਨੂੰ। ਪਾਣੀ ਨਾ ਦੇਵਾਂ ਘੁੱਟ?
ਨਾ ਮੰਮੀ, ਸਰਬਤ ਘੋਲ ਕੇ ਦੇ ਕੇ ਆਓ ਇਹਨੂੰ ਸਗਾਤ ਨੂੰ, ਪਾਣੀ ਦੇਣਾ ਇਹਨੂੰ।
ਬੈਠੀਆਂ ਨਾ ਹੁਣ ਦੋਵੇਂ ਜਣੀਆਂ ਗੱਲਾਂ ਕਰਨ ਡੀਆਂ ਮੂੰਹ ਨਾਲ ਮੂੰਹ ਜੋੜ ਕੇ, ਕਿੱਦਾਂ ਤੁਸੀਂ ਮੈਨੂੰ ਕੁੱਟ ਕੇ ਵਾੜ ਕੇ ਅੰਦਰ। ਚੱਲੀ ਆ ਥਾਣੇ ਤੁਹਾਡੇ ਦੋਵਾਂ ਤੇ ਰਿਪੋਰਟ ਲਿਖਾਉਣ। ਵੇਖੀ ਜੋ ਗੱਡੀ ਭਰ ਕੇ ਆਈ ਨਾ ਇੱਥੇ ਪੁਲਿਸ ਦੀ ਤੇ ਤੁਹਾਨੂੰ ਦੋਵਾਂ ਨੂੰ ਫੜਿਆ ਇੱਥੇ, ਫੇਰ ਸਰੀਕੇ 'ਚ ਮੇਰਾ ਨੱਕ ਰਹਿਣਾ। ਆਖਣਾ ਜਠਾਣੀ ਨੂੰ ਤੇ ਸੱਸ ਨੂੰ ਇਹਨੇ ਫੜ ਕੇ ਲੈ ਗਏ ਪੁਲਿਸ ਵਾਲੇ, ਤੇ ਵੇਖੀ ਫੇਰ ਮੇਰੀ ਹਰੀ ਝੰਡੀ ਕਿੱਦਾਂ ਹੁੰਦੀ ਆ। ਫੇਰ ਹੀ ਪਾਣੀ ਦਾ ਘੁੱਟ ਪੀਉਂਗੀ ਅੱਜ ਆਣ ਕੇ।
ਗੁਰਮੀਤ, ਤੂੰ ਪਾਗਲ ਹੋ ਗਈ ਆ?
ਵੇਖੀ ਸਹੀ, ਤੁਹਾਨੂੰ ਨਾ ਫੜਾਇਆ ਦੋਵਾਂ ਨੂੰ ਤੇ ਤੁਸੀਂ ਕੀ ਯਾਦ ਕਰੋਗੀਆਂ। ਛੱਡ ਦੇ ਮਾਤਾ ਹੁਣ, ਪਹਿਲਾਂ ਕੁੱਟ ਕੇ ਮੈਨੂੰ ਤੇ ਹੁਣ ਤੁਸੀਂ ਕਿੱਦਾਂ
ਮੇਰੀ ਗੱਲ ਤੇ ਸੁਣ।
ਹੁਣ ਨਾ ਮੈਂ ਰੁਕੀ, ਹੁਣ ਥਾਣੇ ਜਾ ਕੇ ਮੈਂ ਰੁਕੂੰਗੀ। ਕਿੱਡੇ ਹੁਣ ਫਫੜੇ ਆਉਣ ਡੇ ਆ ਤੈਨੂੰ ਨਾ। ਵੇਖੀ ਜਦੋਂ ਪੁਲਿਸ ਨੇ ਆਣ ਕੇ ਫੜਿਆ ਨਾ ਤੁਹਾਨੂੰ ਦੋਵਾਂ ਨੂੰ, ਬੰਦੇ ਮੇਰੇ ਨੂੰ ਬਾਹਰ ਕੰਮ ਤੇ ਘਲਾ ਕੇ, ਤੁਸੀਂ ਕਿੱਦਾਂ
ਨੀ ਪੰਮੋ, ਨੀ ਇੱਥੇ ਮੇਰਾ ਮੂੰਹ ਕੀ ਵੇਖੀ ਜਾਂਦੀ, ਇਹਨੂੰ ਫੜ।
ਦੋਵੇਂ ਜਾਣੀਆਂ ਮੈਨੂੰ ਪੈ ਗਈਆਂ। ਹੁਣ ਨਾ ਤੁਹਾਨੂੰ ਮੈਂ ਛੱਡਿਆ, ਵੇਖੀ ਸਹੀ ਜਾਂਦੀ ਮੈਂ।
ਚੱਲ ਇੱਧਰ ਆ, ਵੱਡੀ ਸਾਨਣੀ ਕਿਤੇ, ਇੱਕ ਸਾ ਕਾਬੂ ਨਹੀਂ ਰਹਿੰਦੀ ਕਿਤੇ।
ਅੱਛਾ, ਕੱਲੀ ਕੱਲੀ ਹੀ ਦੋਵੇਂ ਜਾਣੀਆਂ ਰਲ ਕੇ ਪੈ ਜਾਂਦੀਆਂ, ਕੱਲੀ ਕੱਲੀ ਆਓ, ਤੁਹਾਨੂੰ ਮੈਂ ਦੋਵਾਂ ਨੂੰ ਵੇਖਾਂ ਕਿੱਦਾਂ ਜੁੰਡਿਆਂ ਤੋਂ ਫੜ ਫੜ ਤੁਹਾਨੂੰ ਨਾ ਥੱਲੇ ਸੁੱਟਿਆ, ਤੁਸੀਂ ਕੀ ਯਾਦ ਕਰੋਗੀਆਂ?
ਚੱਲ ਨੀ ਵੱਡੀ ਭਲਵਾਨਣੀ ਤੂੰ, ਬੈਠ ਬੈਠ।
ਹੁਣ ਨਾ ਤੁਹਾਡੇ ਕਾਬੂ ਆਈ ਗੁਰਮੀਤ ਕੌਰ, ਹੁਣ ਤੁਹਾਨੂੰ ਜੇਲ੍ਹ ਦਾ ਪਾਣੀ ਦਾਲ ਖਵਾ ਕੇ ਤੁਹਾਨੂੰ ਮੈਂ ਛੱਡੂ ਤੁਹਾਨੂੰ ਵੇਖੀ।
ਫੜ ਕੇ ਲਿਆ ਨੀ ਰੱਸਾ।
ਮੰਮੀ, ਇਹਦੇ ਚ ਤੇ ਜ਼ੋਰ ਹੀ ਪਤਾ ਨਹੀਂ ਕਿੰਨਾ ਕਰ।
ਜ਼ੋਰ ਤੇ ਤੁਸੀਂ ਅਜੇ ਮੇਰਾ ਵੇਖਿਆ ਨਹੀਂ, ਤੁਹਾਨੂੰ ਮੈਂ ਵਿਖਾਲ ਦੇਣਾ। ਆ ਵੇਖ, ਚੱਲ ਇੱਧਰ ਹੋ।
ਬੈਠ, ਬਹਿੰਦੀ ਨਹੀਂ ਕਿਤੇ।
ਹੁਣ ਕੋ ਬਾਲਣ ਡਈਆਂ ਜੇ, ਜਦੋਂ ਜੇਲ੍ਹ ਦਾ ਪੁਲਿਸ ਵਾਲਿਆਂ ਦਾ ਨਾਂ ਲਿਆ, ਹੁਣ ਕੋ ਡਰਨ ਡਈਆਂ ਜੇ?
ਇਹਨੂੰ ਫੜ, ਬੰਨ ਇਹਨੂੰ ਜਰੀ ਕੇ। ਜ਼ਬਾਨ ਇਹਦੀ ਬੰਦ ਹੋ ਜੂਗੀ।
ਮੰਮੀ, ਆ ਜੋੜ ਇਹਦੇ ਹੱਥ।
ਤੁਸੀਂ ਛੱਡੋ ਠੀਕ ਹੁਣ। ਮੈਨੂੰ ਅੱਗ ਲੱਗੀ, ਤੁਸੀਂ ਕਿੱਦਾਂ ਫੜ ਫੜ ਕੇ ਬਾਲਣ ਡਈਆਂ ਜੇ ਮੈਨੂੰ।
ਨੀ ਇਹਨੇ ਏਦਾਂ ਨੀ ਰੋਕਾਉਣਾ, ਰੱਸੀ ਰੁੱਸੀ ਲਿਆ ਤੇ ਬੰਨ ਇੱਥੇ ਜਰੀ ਕ।
ਮੰਮੀ, ਰੱਸੀ ਮੈਨੂੰ ਕਿੱਥੋਂ ਲੱਭਣੀ ਆ?
ਆ ਚੁੰਨੀ ਫੜ, ਜ਼ਿਆਦਾ ਤਾਂਹ ਨੂੰ ਚੜਦੀ ਐ, ਸਗੋਂ ਪਿਆਰ ਨਾਲ ਸਮਝਾਉਣ ਡੇ ਆ।
ਛੱਡੋ ਮੈਨੂੰ, ਛੱਡੋ ਮੈਨੂੰ। ਕਿੱਦਾਂ ਦੋਵੇਂ ਜਣੀਆਂ ਥੈਲੀਆਂ ਜੀਆਂ ਵੜੀਆਂ ਮੇਰੇ ਦੁਆਲੇ ਹੋਈਆਂ ਵਾ।
ਆ ਫੜ ਚੁੰਨੀ, ਇੱਕ ਹੋਰ ਫੜ ਕੇ ਲਿਆ।
ਤੂੰ ਨਾ ਜ਼ਿਆਦਾ ਹੀ ਰੌਲਾ ਕੋ ਪਾਉਣੀ ਆ।
ਛੱਡੋ।
ਤੇਰੀ ਜ਼ਬਾਨ ਨਾ ਬੰਦ ਕੀਤੀ ਤੇ ਮੈਂ ਤੇਰੇ ਮੂੰਹ 'ਚ ਵੀ ਕੁਛ ਟੱਕ ਦੇਣਾ ਈ। ਮੂੰਹ ਬੰਦ ਕਰ ਲੈ ਆਪਣਾ।
ਕਿੱਦਾਂ ਵੇਖ ਕੱਲੀ ਨੂੰ ਵੇਖ ਕੇ ਕਿੱਦਾਂ ਦੋਵੇਂ ਜਾਣ ਗਏ। ਛੱਡੋ।
ਹੁਣ ਤੇ ਤੇਰੀ ਜ਼ਬਾਨ ਖਲੋਊਗੀ ਨਾ ਜਰੀ ਕੁ। ਕਿੱਦਾਂ ਕਜਲ ਕਜਲ ਕਰਦੀ, ਸਗੋਂ ਆਖਿਆ ਵੀ ਚੁੱਪ ਕਰਕੇ ਬਹਿ ਜਾ ਰਮਾਨ ਨਾਲ, ਘਰ ਦੀਆਂ ਗੱਲਾਂ ਬਾਹਰ ਨਹੀਂ ਜਾਣੀਆਂ ਚਾਹੀਦੀਆਂ, ਇਹ ਹਟਦੀ ਨਹੀਂ ਆ।
ਅੱਛਾ ਹੁਣ ਬਾਹਰ ਜਾਣ ਦਾ ਤੈਨੂੰ ਡਰ ਵਾ? ਜਦੋਂ ਮੈਨੂੰ ਕੁੱਟਿਆ ਸੀ ਉਦੋਂ ਕੋਈ ਡਰ ਨਹੀਂ ਕਿ ਬਾਹਰ ਕੋਈ ਵੇਖਣ ਡਿਆ ਵਾ।
ਤੇ ਤੈਨੂੰ ਅੰਦਰੇ ਕੁੱਟਿਆ ਸੀ, ਬਾਹਰ ਗਰਾਊਂਡ 'ਚ ਨਹੀਂ ਖੜਿਆ। ਤੂੰ ਤਾਂ ਸਾਡਾ ਬਾਹਰ ਤਮਾਸ਼ਾ ਲੱਗੀ ਲਾਉਣ ਜਾ ਕੇ।
ਤੇ ਮਾਤਾ ਹੁਣ ਕਸਰ ਕਿਹੜੀ ਰਹਿ ਗਈ ਆ? ਗਰਾਊਂਡ 'ਚ ਰਹਿ ਗਈ ਆ ਤੇ ਉੱਥੇ ਲੈ ਜਾਓ, ਉੱਥੇ ਕੁੱਟ ਲੋ। ਜੇ ਘਰ ਨਹੀਂ ਨਾ ਕਸਰ ਪੂਰੀ ਹੋਈ ਹੈਗੀ ਤੇ ਲੈ ਜਾਓ ਗਰਾਊਂਡ ਤੇ, ਉਹ ਵੀ ਪੂਰੀ ਕਰ ਲੋ।
ਮੰਮੀ, ਇਹਨੇ ਨਹੀਂ ਚੁੱਪ ਹੋਣਾ।
ਜ਼ਬਾਨ ਨਹੀਂ ਖਲਾਉਂਦੀ।
ਆ ਜਾ ਤੂੰ ਬਹਿ ਜਾ, ਇਹਦੇ ਨਾਲ ਮੱਥਾ ਮਾਰਨ ਦਾ ਨਹੀਂ ਕੋਈ ਵੀ ਫਾਇਦਾ। ਹਾਂ,
ਚੰਗਾ ਨਹੀਂ ਕਰਨ ਡੀਆਂ ਤੁਸੀਂ ਦੋਵੇਂ ਜਣੀਆਂ ਮੇਰੇ ਨਾਲ। ਤੁਸੀਂ ਖੁੱਲ ਲੈਣ ਦਿਓ ਮੈਨੂੰ, ਦੱਸੂ ਤੁਹਾਨੂੰ ਵੇਖੀ ਮੈਂ ਜਾ ਕੇ ਥਾਣੇ ਹਟਣਾ ਉਹਦਾ, ਹਟਦੀ ਤੇ ਮੈਂ ਵੀ ਨਹੀਂ ਆ, ਮੈਂ ਵੀ ਗਾੜੀ ਗੁਰਮੀਤ ਵਾਂ, ਵੇਖਿਓ ਸਹੀ।
ਵੇਖਾਂ ਲਤਰੋਂ ਕਿੱਦਾਂ ਚੱਲਦੀ ਇਹਦੀ।
ਆ ਕੀ ਤਮਾਸ਼ਾ ਲਈ ਕੋ ਬੰਦਾ ਆਈ ਹੋ?
ਵੇਖ ਲਓ ਭਾਜੀ, ਇਹ
ਵੇ ਖੋਲਣਾ ਨਹੀਂ ਆ, ਪਹਿਲਾਂ ਮੇਰੀ ਗੱਲ ਸੁਣ ਲੈ ਇੱਧਰ ਆਣ ਕੇ।
ਹੋਰ ਕੀ ਗੱਲ ਹੋਈ ਆ?
ਮਾਰਦੇ ਲੱਗੀਆਂ ਮੈਨੂੰ, ਪਹਿਲਾਂ ਝਾੜੂਆਂ ਦੇ ਨਾਲ ਕੁੱਟਿਆ, ਹੁਣ ਮੈਨੂੰ ਇਹਨਾਂ ਨੇ ਬੰਨ ਕੇ ਮੈਨੂੰ ਕੁੱਟਣ ਡਈਆਂ ਵਾ ਇਹ।
ਮਾਤਾ, ਇਹ ਕੀ ਗੱਲ ਆ ਸੁਣ ਲਿਆ ਮੈਂ?
ਮੈਂ ਕਿਹਾ ਇੱਧਰ ਆ, ਤੈਨੂੰ ਦੱਸਦੀ ਸਾਰਾ ਕੁਝ ਹੀ। ਤੁਹਾਡੇ ਦੋਵਾਂ ਜੀਆਂ 'ਚ ਲੜਾਈ ਇਹਨੇ ਕਰਾਈ, ਮੈਨੂੰ ਪੰਪ ਇਹਨੇ ਚਾੜਿਆ, ਇਹਨੂੰ ਇਹਨੇ ਵੱਖਰਾ ਚਾੜ ਦਿੱਤਾ, ਇੱਕ ਦੂਜੇ ਦੇ ਵਰਖਲਾਫਾਂ ਨੂੰ ਲੜਾਉਂਦੀ ਰਹੀ। ਹੁਣ ਇਹਦੀ ਸੱਚਾਈ ਸਾਹਮਣੇ ਆਈ ਤੇ ਫਿਰ ਝਾੜੂ ਹੀ ਖਾਣੇ ਸੀ, ਹੋਰ ਇਹਨੇ ਕੀ ਖਾਣਾ ਸੀ?
ਪਰ ਇਹੋ ਵੀ ਤੂੰ ਬੰਨ ਹੀ ਜਾਣਾ ਤੁਸੀਂ।
ਹਾਏ ਹਾਏ, ਹੱਦ ਹੋ ਗਈ ਤੁਹਾਡੇ ਵਾਲੀ। ਇੰਨੀ ਉਹਨੇ ਘਰ ਦੇ ਵਿੱਚ ਲੜਾਈ ਕਰਾਈ, ਤੁਸੀਂ ਮੈਨੂੰ ਇੰਨਾ ਛਿੱਤਰ ਪਤਾਣ ਕੀਤਾ, ਅੰਦਰ ਵਾੜ ਵਾੜ ਕੇ ਕੁੱਟਿਆ, ਤੇ ਅਜੇ ਅਸੀਂ ਇਹਨੂੰ ਬੰਨ ਦੇਣਾ। ਇਹ ਚੰਗੀ ਆ ਤੇ ਅਸੀਂ ਮਾੜੇ ਹੋ ਗਏ, ਫਿਰ ਅਸੀਂ ਜੁੱਤੀਆਂ ਖਾਈ ਜਾਈਏ।
ਘਰਾਂ 'ਚ ਮਾੜੀ ਮੋਟੀ ਗੱਲਾਂ ਹੋ ਹੀ ਜਾਂਦੀਆਂ ਵਾ, ਇਹ ਥੋੜਾ ਤੁਸੀਂ ਬੰਨ ਦੋ ਅਗਲੇ ਨੂੰ।
ਵੇ ਮੇਰੀ ਗੱਲ ਤੇ ਸੁਣ ਲੈ ਨਖੱਤਿਆ, ਗੱਲ ਮਾੜੀ ਮੋਟੀ ਨਹੀਂ ਹੋਈ। ਅਗਲੀ ਥਾਣੇ ਚੱਲੀ ਸੀ ਸਾਡੇ ਤੇ ਪਰਚਾ ਕਰਾਉਣ, ਤਾਂ ਬੱਧੀ ਉਹ ਲਿਆ ਕੇ ਅੰਦਰ।
ਐ ਗੁਰਮੀਤ, ਇਹ ਕੀ ਸੁਣ ਲਿਆ ਮੈਂ? ਥਾਣੇ ਤੋਂ ਤੂੰ ਕੀ ਕਰਨਾ ਜਾ ਕੇ?
ਤੇ ਭਾਜੀ ਫਿਰ ਕੀ ਕਰਨਾ ਸੀ ਮੈਂ, ਜਦੋਂ ਇਹਨਾਂ ਨੇ ਮੈਨੂੰ ਰਲ ਕੇ ਦੋਵਾਂ ਜਣੀਆਂ ਨੇ ਝਾੜੂਆਂ ਨਾਲ ਕੁੱਟਿਆ ਤੇ ਫਿਰ ਤੇ ਮੈਂ ਜਾਣਾ ਸੀ ਥਾਣੇ।
ਉਹ ਘਰ ਦਾ ਤਮਾਸ਼ਾ ਬਾਹਰ ਦਾ ਹੀ ਦੱਸਦਾ ਨੇ, ਥਾਣੇ ਪਤਾ ਕਿੰਨੀ ਬਦਨਾਮੀ ਸਾਡੇ ਘਰ ਦੀ।
ਉਦੋਂ ਬਦਨਾਮੀ ਨਹੀਂ ਭਾਜੀ ਹੋਈ ਜਦੋਂ ਇਹਨਾਂ ਨੇ ਮੈਨੂੰ ਝਾੜੂਆਂ ਨਾਲ ਕੁੱਟਿਆ? ਆਹ ਕੋਈ ਬਦਨਾਮੀ ਨਹੀਂ ਹੈ, ਚੁੰਨੀਆਂ ਨਾਲ ਮੈਨੂੰ ਬੱਧਾ ਬੰਦਾ ਮੇਰਾ ਘਰ ਨਹੀਂ ਹੈ, ਮੈਨੂੰ ਰਲ ਕੇ ਦੋਵੇਂ ਕੁੱਟਣ ਡਈਆਂ ਵਾ।
ਇਹ ਤਾਂ ਬਈ ਤੁਹਾਡੀ ਗਲਤੀ ਆ, ਤੁਸੀਂ ਮੈਨੂੰ ਸੁਣ ਦੇਖਦੇ ਹੁੰਦੇ ਵੀ ਮੈਂ ਆਉਂਦਾ ਬਾਪੇ ਗੱਲ ਕਰਦਾ ਇਹਨਾਂ, ਤੁਸੀਂ ਕਿਉਂ ਝਾੜੂ ਕੁੱਟਿਆ ਉਹਨੂੰ ਬਈ ਇਹਨੂੰ?
ਇਹਦੀਆਂ ਗੱਲਾਂ 'ਚ ਨਾ ਆਓ, ਇਹ ਬੜੀ ਉਹ ਗੱਲ ਵੀ ਜਨਾਨੀ ਅੰਤਰੀ ਓ, ਜਿੰਨਾ ਇਹ ਝੂਠ ਬੋਲਦੀ ਉਹਨਾਂ ਕੌਣ ਬੋਲਦਾ ਵਾ?
ਵੇ ਮੈਨੂੰ ਤੇ ਲੱਗਦਾ Gurnam, ਜਿਹੜੇ ਪੈਸੇ ਤੇਰੇ ਪਰਸ 'ਚ ਰੱਖ ਕੱਢੇ ਸੀ ਨਾ, ਉਹ ਵੀ ਇਹਨੇ ਕੱਢ ਕੇ ਇਹਦੇ ਪਰਸ 'ਚ ਪਾਤੇ ਆ।
ਇਹ ਨਾ ਇੱਕ ਨੰਬਰ ਦੀ ਝੂਠੀ ਜਨਾਨੀ ਆ। ਮੈਂ ਤੇ ਸਹੁੰ ਖਾ ਕੇ ਆਨੀ ਆ ਵੀ ਮੈਂ ਉਹ ਪੈਸੇ ਨਹੀਂ ਕੱਢੇ, ਮੈਨੂੰ ਨਹੀਂ ਪਤਾ ਵੀ ਮੇਰੇ ਪਰਸ 'ਚੋਂ ਪੈਸੇ ਕਿੰਨੇ ਪਾਏ ਤੇ ਕਿੰਨੇ ਨਹੀਂ ਪਾਏ।
ਭਾਜੀ ਇਹ ਸਾਰੇ ਹੁਣ ਜਾਣ ਕੇ ਇਲਜ਼ਾਮ ਮੇਰੇ ਤੇ ਲਾਈ ਜਾਣ ਡੀਆਂ, ਮੈਂ ਇਹੋ ਜਿਹਾ ਕੰਮ ਕੋਈ ਵੀ ਨਹੀਂ ਕੀਤਾ ਹੈਗਾ।
ਮੈਨੂੰ ਨਹੀਂ ਪਤਾ ਕਿਹੜਾ ਸੱਚ ਹੈ ਕਿਹੜਾ ਝੂਠ ਮਾਰਨ ਡਿਆ, ਪਰ ਮੈਂ ਉਹਨਾਂ ਦੇ ਘਰ ਤਮਾਸ਼ਾ ਨਾ ਲਾਓ, ਪਰ ਮੈਂ ਤੁਹਾਡੀ ਗੱਲ ਚ ਜੋ ਮਰਜ਼ੀ ਕਰੋ।
ਵੇਖ ਕਿੱਡਾ ਮੀਆਂ ਮਿੱਠੂ ਜਿਹਾ ਗੱਲ ਦੋਗਲੀ ਜੀ ਕਰ ਗਿਆ ਵਾ, ਤੇ ਤੂੰ ਆਇਆ ਵਾ ਤੇ ਖੋਲ ਹੀ ਜਾ ਮੈਨੂੰ। ਕੋਈ ਗੱਲ ਨਹੀਂ, ਕਿੰਨੇ ਕੁ ਦਿਨ ਤੁਸੀਂ ਮੈਨੂੰ ਬੰਨ ਲੋਗੇ? ਬੱਝੀ ਤੇ ਮੈਂ ਵੀ ਨਹੀਂ ਰਹਿਣਾ, ਖੋਲ ਲੈਣ ਦੋ ਤੁਸੀਂ ਮੈਨੂੰ। ਵੇਖੀ ਥਾਣੇ ਜਾ ਕੇ ਰਿਪੋਰਟ ਲਿਖਾਉਂਦੀ ਤੇ ਫੜ ਕੇ ਖੜਦੇ ਤਾਂ ਤੇ ਪੁੱਠਿਆਂ ਕਰ ਕਰਕੇ ਵੇਖੇ ਨਾ ਪਟੇ ਫੜਾਏ ਨਾ ਤੁਸੀਂ ਮੈਨੂੰ ਗੁਰਮੀਤ ਕਿੰਨੇ ਕਹਿਣਾ। ਵੇਖਿਓ ਸਾਰਾ ਟੱਬਰ ਇੱਕੋ ਰੱਸੇ ਵਗਿਆ ਵਾ, ਕੱਟ ਕੋਈ ਵੀ ਨਹੀਂ ਇਹਨਾਂ ਦੇ ਵਿੱਚੋਂ।
ਉਹ ਮੰਮੀ, ਆ ਕੀ ਹੁਣ ਤੁਸੀਂ ਜੇਲ੍ਹ ਜੀ ਬਣਾਈ ਇੱਥੇ? ਇੱਥੇ ਕੋਈ ਸਰਕਸ ਲੱਗਾ ਵਾ? ਤੁਹਾਨੂੰ ਤੇ ਨਾ ਬਸ ਲੜਾਈ ਤੋਂ ਸਿਵਾ ਕੁਛ ਸੋਝਦਾ ਹੀ ਨਹੀਂ ਇਸ ਘਰ ਦੇ ਵਿੱਚ।
ਵੇ ਰਹਿਣ ਦੇ, ਰਹਿਣ ਦੇ, ਤੂੰ ਜਿੰਨੇ ਜੋਗਾ ਨਾ ਢੱਕਿਆ ਹੀ ਰਹਿ। ਤੈਨੂੰ ਨਹੀਂ ਪਤਾ ਇਹ ਕਿੱਡੀ ਕਮੀਨੀ ਆ।
ਆ ਵੇਖ ਲਾ ਤੇਰੀ ਦਾਦੀ ਦਾ ਤੇ ਮਾਂ ਤੇਰੀ ਦਾ ਕੰਮ, ਪਹਿਲਾਂ ਝਾੜੂਆਂ ਨਾਲ ਕੁੱਟਿਆ ਤੇ ਹੁਣ ਮੈਨੂੰ ਇਹਨਾਂ ਨੇ ਬੱਧਾ ਹੀ ਓ।
ਹੋਇਆ ਕੀ ਹੁਣ ਮੈਨੂੰ ਦੱਸੋਗੇ ਵੀ?
ਚੁੱਪ ਕਰਕੇ ਨਾ ਬੈਠਾ ਰਹੋ ਜਿੰਨੇ ਕੁ ਜੋਗਾ ਵਾ। ਤੈਨੂੰ ਨਹੀਂ ਪਤਾ ਵੀ ਅੱਗੇ ਘਰ 'ਚ ਕੀ ਹੁੰਦਾ ਤੇ ਕੀ ਨਹੀਂ ਹੁੰਦਾ।
ਉਹ ਮੰਮੀ, ਮੈਨੂੰ ਤਾਂ ਨਾ ਬਾਹਰੋਂ ਲੋਕੀ ਮਖੌਲ ਕਰਦੇ, ਯਾਰ ਦੋਸਤ ਵੀ ਆਂਦੇ ਤੇਰੇ ਘਰ ਤੇ ਨਾ ਤਮਾਸ਼ਾ ਹੀ ਲੱਗਾ ਰਹਿੰਦਾ ਵਾ, ਇੰਨੇ ਆਂਦੇ ਸਰਕਸ ਡਰਾਮੇ ਨਹੀਂ ਹੁੰਦੇ ਜਿੰਨੇ ਤੇਰੇ ਘਰ ਹੁੰਦੇ ਆ। ਲੜਦੇ ਰਹਿੰਦੇ ਤੁਸੀਂ ਤੇ ਚੱਤੋ ਘੜੀਆਂ ਹੀ ਬਸ।
ਇਹ ਪੁੱਤ ਸਰਕਸ ਦਾ ਘਰ ਨਹੀਂ ਆ, ਇਹ ਜੰਗ ਦਾ ਮੈਦਾਨ ਬਣਾਇਆ ਇਹ ਮਾਂ ਨੌ ਸੱਸ ਨੇ।
ਵੇ ਵੇ ਇਹਨੂੰ ਨਾ ਖੋਲ, ਨਾ ਖੋਲ, ਇਹ ਆਂਦੀ ਮੈਂ ਥਾਣੇ ਰਿਪੋਰਟ ਲਿਖਾਉਣੀ ਤੁਹਾਡੇ ਖਿਲਾਫ।
ਉਹ ਚਾਚੀ, ਉਹ ਕਿਤੇ ਨਹੀਂ ਜਾਂਦਾ ਥਾਣੇ ਕੋਈ, ਤੁਸੀਂ ਚੁੱਪ ਕੀਤੇ ਰਿਹਾ ਕਰੋ। ਜਿੱਦਾਂ ਤੁਸੀਂ ਬੰਨਿਆ ਨਾ ਇੱਦਾਂ ਜਾਣਾ ਵਾ ਤੇ ਸਾਨੂੰ ਨਾਲ ਫਰੀ ਦਾ ਫਸਾਉਣਾ। ਲੜਨਾ ਹੁੰਦਾ ਨਾ ਤੁਸੀਂ ਬਾਹਰ ਜਾ ਕੇ ਲੜ ਲਿਆ ਕਰੋ, ਘਰ ਲੜਨ ਦੀ ਨਹੀਂ ਕਿਸੇ ਨੂੰ ਵੀ ਲੋੜ। ਆਓ ਚਾਚੀ ਇੱਧਰ ਤੇ ਮੇਰੀ ਗੱਲ ਸੁਣੋ ਤੁਸੀਂ ਵੀ।
ਇਹ ਤੇ ਕੁੜੀਏ ਤੈਨੂੰ ਮੈਂ ਛਡਾ ਦੱਸੂ ਤੈਨੂੰ ਮੈਂ।
ਮੰਮੀ, ਲੈ ਤੇ ਗਿਆ ਇਹਨੂੰ ਸਗਾਤ ਨੂੰ ਅੰਦਰ, ਦੱਸ ਇਹਦੇ ਆਖੇ ਲੱਗ ਜੂਗੀ? ਸਾਡੇ ਨਹੀਂ ਇੰਨਿਆਂ ਜਾਣਿਆਂ ਦੇ ਆਖੇ ਲੱਗੀ ਤੇ।
ਨਹੀਂ ਕੀ ਪਤਾ ਲੱਗ ਹੀ ਜਾਵੇ, ਜਿਹੜਾ ਇੰਨੇ ਮਾਣ ਤਾਣ ਨਾਲ ਲੈ ਕੇ ਗਿਆ ਵਾ, ਕੀ ਪਤਾ ਸਮਝਾ ਹੀ ਲਵੇ। ਕਈ ਵਾਰੀ ਆਂਦੇ ਹੁੰਦੇ ਸਿਆਣਿਆਂ ਦੀ ਨਹੀਂ ਚੱਲਦੀ ਜਿੱਥੇ ਨਿਆਣਿਆਂ ਦੀ ਚੱਲ ਜਾਂਦੀ ਆ।
ਮੰਮੀ ਬੜੀ ਅੰਤਰੀ ਆ ਇਹ, ਇਹਨੇ ਦੋ ਘੜੀਆਂ ਤੇ ਇਹਨੇ ਮਿੱਠੀ ਸਿਪਲੀ ਰਹਿਣਾ ਵਾ, ਪਰ ਮੈਨੂੰ ਨਹੀਂ ਲੱਗਦਾ ਵੀ ਇਹ ਕਿਸੇ ਦੀ ਗੱਲ ਮੰਨੇ। ਇਹ ਜਿਹੜੀ ਜਿੱਦ ਤੇ ਆ ਜੇ ਨਾ ਪਗਾ ਕੇ ਹਟਦੀ ਹੁੰਦੀ ਆ। ਚੱਲ ਵੇਖ ਲੈਨੇ ਆ, ਜੇ ਮੰਨੂਗੀ ਤਾਂ ਵੀ ਠੀਕ ਆ, ਜੇ ਨਾ ਮੰਨੂਗੀ ਤੇ ਤਾਂ ਵੀ ਠੀਕ ਆ। ਹੁਣ ਬੰਨ ਕੇ ਵੀ ਕਿੰਨਾ ਕੁ ਚਿਰ ਰੱਖਣਾ ਇਹਨੂੰ ਸਗਾਤ ਨੂੰ ਅਸੀਂ।
ਨਹੀਂ ਓਦਾਂ ਧਿਆਨ ਰੱਖੀ ਮਾੜਾ ਮੋਟਾ, ਕਿਤੇ ਚੋਰੀ ਸੱਪੀ ਨਾ ਖਿਸਕ ਜੇ ਘਰੋਂ। ਹੋਰ
ਤੇ ਜੇ ਚੱਲ ਜੂਗੀ ਨਾ ਤੇ ਭੱਜਦਿਆਂ ਨੂੰ ਵਾਹਣ ਇੱਕੋ ਜਿਹੀ ਆ, ਇੱਕ ਜਾਣੇ ਦਾ ਨਹੀਂ ਕਸੂਰ, ਫਿਰ ਸਾਰੇ ਬੰਨੇ ਕਸੂਰ ਨਿਕਲਣਾ ਵਾ। ਅਸੀਂ ਹੁਣ ਕੀ ਕਰੀਏ? ਹੁਣ ਇਹਦੇ ਕੋਲ ਹੁਣ ਗੱਲਾਂ ਸੁਣੀ ਜਾਈਏ ਇੱਥੇ, ਇੱਧਰ ਦੀਆਂ ਲੁੱਤੀਆਂ ਲਾਉਂਦੀ ਏ, ਕੋਈ ਗੱਲ ਨਹੀਂ ਕਰਨ ਵਾਲੀ ਏ।
ਨਹੀਂ ਕਸੂਰ ਤੇ ਜਿਹੜਾ ਨਿਕਲਣਾ ਨਿਕਲਣਾ, ਬਦਨਾਮੀ ਬੜੀ ਹੋ ਜਾਣੀ ਬਾਹਰ ਸਾਡੀ।
ਚਾਚੀ ਜੀ, ਤੁਸੀਂ ਸਿਆਣੇ ਬਣੋ, ਤੁਸੀਂ ਕਿਉਂ ਕਾਹਲੇ ਪੈਂਦੇ ਜੇ? ਨਾਲੇ ਗੱਲ ਕੀ ਹੋਈ ਹੁਣ ਬਾਹਰ, ਮੈਨੂੰ ਚੰਗੀ ਤਰ੍ਹਾਂ ਦੱਸੋ ਸਹੀ।
ਗੱਲ ਕੀ ਹੋਣੀ ਆ ਕਰਨ, ਮੈਂ ਤੇਰੀ ਮਾਂ ਨਾਨੂ ਤੇ ਉਹਨੂੰ ਪੜਾਉਣ ਡਈ ਹਾਂ, ਉਹਨੂੰ ਕਹਿਣ ਡਈ ਹਾਂ ਪੜ੍ਹ ਲਾ, ਤੇ ਇਹ ਦੋਵੇਂ ਜਣੀਆਂ ਨੌ ਸੱਸ ਉੱਥੋਂ ਕੰਮ ਕਰਦੀਆਂ, ਗੋਹਾ ਕੂੜਾ ਕਰਕੇ ਆਈਆਂ ਤੇ ਮੇਰੇ ਦੁਆਲੇ ਹੋ ਗਈਆਂ। ਹਾਂ ਹਾਂ ਤੂੰ ਲੂਤੀਆਂ ਲਾਉਣੀ ਆ, ਇੱਧਰ ਦੀ ਗੱਲ ਉੱਧਰ ਕਰਦੀ ਆ, ਤੇ ਮੈਨੂੰ ਝਾੜੂਆਂ ਦੇ ਨਾਲ ਦੋਵੇਂ ਪੈ ਗਈਆਂ, ਕੁੱਟਿਆ ਇਹਨਾਂ ਨੇ ਮੈਨੂੰ ਫੜ ਕੇ। ਫੇਰ ਹੀ ਮੈਂ ਹਾਰ ਕੇ ਕਿਹਾ ਇਹਨੂੰ ਮੈਂ ਕਿ ਮੈਂ ਥਾਣੇ ਚੱਲੀ ਆ, ਮੈਂ ਰਿਪੋਰਟ ਤੁਹਾਡੇ ਤੇ ਕਰਨਾ।
ਚਾਚੀ ਜੀ, ਐਦਾਂ ਤਾਂ ਨਹੀਂ ਕੋਈ ਕਿਸੇ ਨੂੰ ਮਾਰਦਾ ਵੈਸੇ, ਪਰ ਫਿਰ ਵੀ ਕੋਈ ਗੱਲ ਤੇ ਹੋਈ ਹੋਊਗੀ ਜਿਹਦੇ ਕਰਕੇ ਉਹਨਾਂ ਤੁਹਾਨੂੰ ਆਖਿਆ ਵਾ।
ਹਾਏ, ਹੁਣ ਤੈਨੂੰ ਮੈਂ ਕੀ ਮੁੰਡਿਆ ਦੱਸਾਂ ਕਿ ਸਾਰੀ ਗਲਤੀ ਮੇਰੀ ਆ, ਮੈਂ ਹੀ ਇਹਨਾਂ ਦੇ ਵਿੱਚ ਲੂਤੀਆਂ ਲਾਉਂਦੀ ਰਹੀ ਹਾਂ ਕਿ ਇੱਧਰ ਦੀ ਗੱਲ ਉੱਧਰ ਕਰਦੀ ਰਹੀ ਹਾਂ, ਤੇ ਹੁਣ ਕੁੱਟ ਵੀ ਮੇਰੀ ਕਰਤੱਬੀ ਮੈਨੂੰ ਪਈ ਆ। ਤੇ ਪਰ ਹੁਣ ਮੈਂ ਤੈਨੂੰ ਕੀ ਦੱਸਾਂ, ਮੈਂ ਦੱਸ ਵੀ ਨਹੀਂ ਸਕਦੀ। ਜਿੱਦਾਂ ਮੇਰੇ ਘਰ 'ਚ ਕਿਸੇ ਨੇ ਸਾਈਡ ਨਹੀਂ ਲਈ, ਜੇ ਤੈਨੂੰ ਮੈਂ ਦੱਸ ਦਿੱਤਾ ਤੇ ਤੂੰ ਵੀ ਮੇਰੀ ਸਾਈਡ ਨਹੀਂ ਲੈਣੀ ਤੇ ਤੂੰ ਵੀ ਮੇਰੇ ਖਿਲਾਫ ਹੋ ਜਾਣਾ।
ਚਾਚੀ ਜੀ, ਕਿਹੜੀ ਸੋਚੀ ਪੈ ਗਏ ਜੇ?
ਨਹੀਂ ਨਹੀਂ, ਕੋਈ ਨਹੀਂ ਪੁੱਤ, ਸੋਚਣ ਤੇ ਮੈਂ ਕੁਛ ਨਹੀਂ ਡਈ ਹੈਗੀ। ਬਸ ਆਹੋ ਹੀ ਦਿਮਾਗ ਦੇ ਵਿੱਚ ਆਉਣ ਡਈ ਆ ਕਿ ਮੈਂ ਸਾਰਿਆਂ ਦੇ ਨਾਲ ਚੰਗੀ ਰਹਿੰਦੀ ਆ ਤੇ ਸਾਰਿਆਂ ਦੀ ਮੈਂ ਸਾਈਡ ਲੈਂਦੀ ਆ। ਗੱਲ ਕੀ ਆ, ਨਗੂਣੀ ਜੀ ਗੱਲ ਵਾ। ਉਦੋਂ ਤੂੰ ਜਾਣਾ ਸੀ ਘੁੰਮਣ ਵਾਸਤੇ ਤੇ ਮੈਂ ਤੈਨੂੰ ਪੈਸੇ ਦੇ ਦਿੱਤੇ। ਮੰਮੀ ਨੇ ਕਿਹਾ ਕਿ ਮੇਰੇ ਕੋਲ ਹੈ ਨਹੀਂ ਆ, ਮੈਂ ਚੱਲ ਮੈਂ ਦੇ ਦਿੰਨੀ, ਸਾਰੇ ਨਿਆਣੇ ਕਹਿੰਦੇ ਮੈਂ ਜਾਣਾ ਘੁੰਮਣ। ਉਦੋਂ ਤੇਰੇ ਪਿਓ ਨੇ ਮੇਰੀ ਲਾਹ ਪਾਈ ਨਹੀਂ ਕੀਤੀ ਕਿ ਹਾਂ ਹਾਂ ਤੂੰ ਹੁੰਦੀ ਕੌਣ ਮੇਰੇ ਨਿਆਣੇ ਨੂੰ ਦੇਣ ਵਾਲੀ ਪੈਸੇ। ਤੇ ਦੱਸ ਮੈਂ ਮਾੜਾ ਕੀਤਾ ਸੀ ਉਦਣ?
ਚਾਚੀ ਜੀ, ਉਹ ਤੇ ਨਿੱਕੀ ਜੀ ਗੱਲ ਹੀ ਤੇ ਉਦੋਂ ਹੀ ਮੁੱਕ ਗਈ। ਇਹ ਉਦੋਂ ਦਾ ਹਜੇ ਤੱਕ ਉਹ ਮੁੱਦਾ ਬਣਾ ਕੇ ਬੈਠੇ ਆ।
ਇਹ ਬਸ ਉਹ ਮੁੱਦਾ ਬਣਾਉਂਦੇ ਆ ਕਿ ਮੇਰਾ ਮੁੰਡਾ ਵਿਗਾੜਨ ਡਈ ਆ ਤੇ ਮੰਮੀ ਨੂੰ ਗੱਲਾਂ ਕਰਦੀ ਆ ਮੇਰੇ ਖਿਲਾਫ, ਤੇ ਮੰਮੀ ਕਹਿੰਦੀ ਆ ਕਿ ਪੰਮੋ ਨੂੰ ਗੱਲਾਂ ਕਰਦੀ ਮੇਰੇ ਖਿਲਾਫ। ਬਸ ਆਹੀ ਗੱਲਾਂ ਕਰਕੇ ਮੈਂ ਇਹਨਾਂ ਨੂੰ ਬੁਰੀ ਲੱਗਣ ਡਈ ਹਾਂ।
ਚਾਚੀ, ਤੁਸੀਂ ਵੀ ਥੋੜਾ ਨਾ ਸ਼ਾਂਤ ਰਿਹਾ ਕਰੋ, ਕਾਲੇ ਗਾੜੀਆਂ ਨਾ ਪਿਆ ਕਰੋ। ਤੁਹਾਨੂੰ ਪਤਾ ਤਾਂ ਹੈਗਾ ਦਾਦੀ ਦਾ ਤੇ ਮੰਮੀ ਦੇ ਸੁਭਾਅ ਦਾ, ਉਹ ਵੀ ਗਾੜੀਆਂ ਕਿਸੇ ਦੀ ਝੱਲਦੇ ਨਹੀਂ ਆ, ਇੱਕ ਦੀਆਂ ਚਾਰ ਚਾਰ ਸੁਣਾਉਂਦੇ ਆ।
ਕਰਨ, ਮੈਂ ਕਿੰਨੀ ਕੁ ਚੁੱਪ ਰਵਾਂ? ਮੈਂ ਤੇ ਇਹਨਾਂ ਦੀਆਂ ਗੱਲਾਂ ਸੁਣਦੀ ਰਹਿਨੀ, ਚੁੱਪ ਕਰਕੇ ਆਪਣੇ ਕੰਮ ਲੱਗੀ ਰਹਿਨੀ ਆ। ਅੱਜ ਤੇ ਇਹਨਾਂ ਨੇ ਹੱਦ ਹੀ ਕਰ ਦਿੱਤੀ, ਸਾਰੀ ਹੱਦ ਮੁਕਾਈ ਅੱਜ ਇਹਨਾਂ ਨੇ, ਤੇ ਫਿਰ ਮੇਰੇ ਕੋਲ ਨਹੀਂ ਚੁੱਪ ਕਰਕੇ ਰਿਹਾ ਗਿਆ।
ਚਲੋ ਕੋਈ ਨਹੀਂ, ਹੁਣ ਨਾ ਤੁਸੀਂ ਕੋਈ ਗੱਲ ਕਰੋ ਤੇ ਤੁਸੀਂ ਰਮਾਨ ਆਪਣੇ ਕਮਰੇ 'ਚ ਬੈਠੇ ਰਹੋ। ਜੇ ਉਹ ਕੋ ਆਖਣਗੇ ਨਾ, ਮੈਂ ਆਪੇ ਪੁੱਛ ਲੂੰ ਉਹਨਾਂ ਨੂੰ।
ਅੱਜ ਤੂੰ ਮੇਰਾ ਪੁੱਤ ਵਾ ਤੇ ਮੈਨੂੰ ਲੈ ਕੇ ਆਇਆ ਅੰਦਰ, ਤੇ ਮੈਂ ਤੇਰੇ ਕਹੇ ਤੇ ਮੈਂ ਚੁੱਪ ਕਰਕੇ ਬਹਿ ਚੱਲੀ ਆ, ਨਹੀਂ ਤੇ ਮੈਂ ਨਹੀਂ ਇਹਨਾਂ ਨੂੰ ਛੱਡਣਾ। ਮੈਂ ਅੱਜ ਥਾਣੇ ਜਾਣਾ ਹੀ ਜਾਣਾ ਸੀ ਤੇ ਇਹਨਾਂ ਨੂੰ ਮੈਂ ਜੇਲ੍ਹ ਦੀ ਦਾਲ ਖਵਾਲਣੀ ਸੀ ਇਹਨਾਂ ਨੂੰ ਮੈਂ।
ਚਾਚੀ ਜੀ, ਤੁਸੀਂ ਆਪ ਥੋੜਾ ਜਿਹਾ ਦਿਮਾਗ ਨਾਲ ਸੋਚੋ, ਅਸੀਂ ਇਹੋ ਜਿਹੀਆਂ ਗੱਲਾਂ ਜਿਹੜੀਆਂ ਵਾ ਨਾ ਉਹ ਕਰ ਲੈਨੇ ਆ, ਪਰ ਬਾਅਦ ਦੇ ਵਿੱਚ ਜੋ ਸਾਡਾ ਗੁੱਸਾ ਸ਼ਾਂਤ ਹੁੰਦਾ ਨਾ, ਸਾਨੂੰ ਇਹ ਗੱਲਾਂ ਦੀ ਸਮਝ ਬਾਅਦ ਵਿੱਚ ਆਉਂਦੀ ਆ ਵੀ ਅਸੀਂ ਕੀ ਕਰ ਬੈਠੇ, ਸਾਡਾ ਪਰਿਵਾਰ ਆਪ ਹੀ। ਹੁਣ ਤੁਸੀਂ ਆਪ ਹੀ ਸੋਚੋ, ਤੁਸੀਂ ਇਹੋ ਜਿਹੀ ਗੱਲ ਕਰੋਗੇ ਤੇ ਥਾਣੇ ਜਾ ਕੇ ਇਹਨਾਂ ਖਿਲਾਫ ਰਿਪੋਰਟ ਕਰਾਓਗੇ, ਕੁਝ ਵੀ ਕਰਾਓਗੇ, ਤੇ ਇਹਨਾਂ ਨੇ ਤੇ ਥਾਣੇ ਕਚਹਿਰੀਆਂ ਦੇ ਚੱਕਰ ਕੱਟਦੇ ਰਹਿਣਾ ਵਾ। ਨਾਲੇ ਤੁਹਾਡੇ ਵਾਧੂ ਦੇ ਪੈਸੇ ਲੱਗਣੇ, ਇਹਨਾਂ ਦੇ ਵਾਧੂ ਦੇ ਪੈਸੇ ਲੱਗਣੇ, ਤੇ ਜਿਹੜੀ ਬੇਇੱਜ਼ਤੀ ਲੋਕਾਂ 'ਚ ਹੋਣੀ ਉਹ ਵਾਧੂ ਦੀ।
ਕੋਈ ਨਹੀਂ, ਮੈਂ ਤੇਰੇ ਕਹੇ ਤੇ ਹੁਣ ਮੈਂ ਸਮਝ ਗਈ ਆ, ਮੈਂ ਕਿਸੇ ਬੰਨੇ ਨਹੀਂ ਜਾਂਦੀ। ਤੇ ਉਹਨਾਂ ਨੂੰ ਵੀ ਦੱਸ ਦੇ ਜਾ ਕੇ ਕਿ ਗੁਰਮੀਤ ਨੂੰ ਕੋਈ ਗੱਲ ਨਹੀਂ ਕਰਨੀ ਤੇ ਕੁਝ ਬੋਲਣਾ ਨਹੀਂ ਹੈਗਾ, ਤੇ ਫੇਰ ਮੈਂ ਕਿਸੇ ਬੰਨੇ ਨਹੀਂ ਜਾਂਦੀ ਹੈਗੀ। ਤੇ ਜੇ ਇਹਨਾਂ ਨੇ ਮੈਨੂੰ ਫਾਲਤੂ ਬੋਲਿਆ ਨਾ ਕੁਝ, ਤੇ ਫੇਰ ਮੈਂ ਘਰ ਨਹੀਂ ਟਿਕ ਕੇ ਬਹਿਣਾ, ਤੇ ਫੇਰ ਮੈਂ ਜਾਣਾ ਹੀ ਕਿਸੇ ਬੰਨੇ।
ਚਲੋ ਕੋਈ ਨਹੀਂ, ਕੁਛ ਨਹੀਂ ਆਂਦੇ ਤੁਹਾਨੂੰ, ਮੈਂ ਕਰਦਾ ਉਹਨਾਂ ਨਾਲ ਗੱਲ ਤੇ ਤੁਸੀਂ ਇੱਥੇ ਰਮਾਨ ਨਾਲ ਬਹਿ ਜਾਓ।
ਕੋਈ ਨਹੀਂ ਪੁੱਤ, ਤੂੰ ਖੋਲਤਾ ਨਾ ਮੈਨੂੰ, ਇੰਨਾ ਹੀ ਬੜਾ ਵਾ। ਤੇ ਜੇ ਇਹਨਾਂ ਦੀ ਨਿਗਾਹ 'ਚ ਮੈਂ ਮਾੜੀ ਆ ਨਾ, ਤਾਂ ਹੁਣ ਇਹਨਾਂ ਨੂੰ ਮੈਂ ਮਾੜੀ ਬਣ ਕੇ ਦੱਸਦੀ ਆ, ਮੈਂ ਚੰਗੀ ਬਣ ਕੇ ਕੀ ਕਰਨਾ ਵਾ।
ਆਹ ਦੋ ਮੈਂ ਲੈਣੀ ਆ, ਇਹਨੂੰ ਵੱਡੀ ਨੂੰ ਸਗਾਤ ਨੂੰ ਫੜਾ ਦਿੰਨੀ ਆ। ਆਹ ਦੋ ਥਾਲੀਆਂ ਮੇਰੀਆਂ।
ਇਹ ਕੀ ਬਣਨ ਲੱਗਾ ਅੱਜ ਭਾਂਡਿਆਂ ਨਾਲ?
ਮਾਤਾ, ਬੜੀ ਹੋ ਗਈ ਆ, ਕੁੱਟ ਮਾਰ ਵੀ ਤੁਸੀਂ ਲਿਆ, ਹੱਦੋਂ ਵੱਧ ਤੁਸੀਂ ਕਰ ਛੱਡੀ ਮੇਰੇ ਨਾਲ। ਹੁਣ ਮੈਂ ਤੁਹਾਡੇ ਨਾਲ ਨਹੀਂ ਪਕਾਉਣੀਆਂ ਰੋਟੀਆਂ ਤੇ ਨਹੀਂ ਰਹਿਣਾ ਤੁਹਾਡੇ ਨਾਲ। ਬਸ ਮੈਂ ਲੱਗੀ ਆ ਵੱਖਰੀ ਹੋਣ, ਤੁਹਾਡੇ ਕੋਲ ਲੱਗੀ ਆ ਮੈਂ ਖਹਿੜਾ ਛਡਾਉਣ ਆਪਣਾ।
ਨਹੀਂ, ਏਦਾਂ ਦੇ ਕੰਮ ਨਹੀਂ ਕਰੀਦੇ ਹੁੰਦੇ। ਜੇ ਤੂੰ ਨਹੀਂ ਨਾ ਆਪਣੀ ਆਦਤ ਤੋਂ ਬਾਜ਼ ਆਉਣਾ ਤੇ ਮੈਂ ਕਰਨ ਲੱਗੀ ਆ ਫਿਰ ਸਿੰਦੇ ਨੂੰ ਫੋਨ, ਫਿਰ ਉਹੀ ਤੇਰੀ ਅਕਲ ਟਿਕਾਣੇ ਲਿਆਊਗਾ।
ਤੁਸੀਂ ਜਿੰਨੂੰ ਮਰਜ਼ੀ ਫੋਨ ਕਰੋ, ਸ਼ਿੰਦੇ ਨੂੰ ਕਰੋ, ਜਿੰਨੂੰ ਮਰਜ਼ੀ ਕਰੋ, ਮੈਂ ਨਹੀਂ ਕਿਸੇ ਕੋ ਡਰਦੀ ਤੇ ਨਾ ਮੈਂ ਹੁਣ ਨਾ ਰਹਿਣਾ ਤੁਹਾਡੇ ਨਾਲ। ਮੈਂ ਵੱਖਰੀ ਰੋਟੀ ਪਕਾਉਣੀ ਆ ਤੇ ਪਕਾਉਣੀ, ਬਸ ਕਹਿਤਾ।
ਏਦਾਂ ਕਰ, ਭਾਂਡੇ ਚੁੱਕ ਲਾ ਤੇ ਆ ਮਗਰ ਚੱਲ ਜਾ ਫਿਰ ਸ਼ੈੱਡ 'ਚ। ਤੈਨੂੰ ਨਾਲ ਤੇਰੀ ਅਕਲ ਟਿਕਾਣੇ ਆਜੂ ਚੱਜ ਨਾਲ।
ਕਿਉਂ ਚੱਲ ਜਾ ਮਗਰ? ਕਿਉਂ ਚੱਲ ਜਾ ਮਗਰ? ਮੈਂ ਇੱਥੇ ਰਹੂੰਗੀ, ਇੱਥੇ ਪਕਾਉਂਗੀ ਤੇ ਇੱਥੇ ਖਾਊਂਗੀ ਤੁਹਾਡੇ ਸਾਹਮਣੇ।
ਇੱਥੇ ਨਹੀਂ ਫਿਰ ਮੈਂ ਅੱਡ ਹੋਣ ਦੇਣਾ, ਇੱਥੇ ਇੱਕੇ ਥਾਂ ਹੀ ਪੱਕਣੀਆਂ ਈ ਓ।
ਨਹੀਂ ਪਕਾਉਣੀ ਆ ਮੈਂ ਤੁਹਾਡੇ ਨਾਲ ਤੇ ਰਹਿਣਾ ਵੀ ਇੱਥੇ ਹੀ ਹੋ।
ਫਿਰ ਇੱਕ ਗੱਲ ਹੋਰ ਸੁਣ ਲਾ।
ਐਸੇ ਰਸੋਈ 'ਚ ਪਕਾਉਂਗੀ।
ਏਦਾਂ ਕਿੱਦਾਂ ਹੋ ਜਾਊਗਾ? ਜੇ ਤੂੰ ਇੱਕ ਰਸੋਈ 'ਚ ਇੱਕ ਚੁੱਲ੍ਹੇ ਤੇ ਨਹੀਂ ਪਕਾ ਸਕਦੀ ਤਾਂ ਤੂੰ ਅੱਡ ਬਾਰੀਆਂ ਪਕਾ ਲੇਂਗੀ? ਏਦਾਂ ਤਾਂ ਨਹੀਂ ਹੋਣਾ। ਤੈਨੂੰ ਜਿਹੜਾ ਜ਼ਿਆਦਾ ਹੀ ਚਾਅ ਚੜਿਆ ਅੱਡ ਹੋਣ ਦਾ, ਤੇ ਅੱਡ ਉੱਡ ਤੇ ਨਹੀਂ ਅਸੀਂ ਹੋਣ ਦੇਣਾ।
ਅੱਛਾ, ਨਾਲੇ ਤੁਹਾਡੇ ਕੋਲ ਮੈਂ ਖਾਵਾਂ ਛਿੱਤਰ, ਨਾਲੇ ਤੁਹਾਨੂੰ ਮੈਂ ਪਕਾ ਕੇ ਦਵਾਂ ਲੰਗਰ। ਕਿੱਧਰ ਦਾ ਸਿਆਣ ਪਿਆ ਏ?
ਨੀ ਲੰਗਰ ਤੂੰ ਪਕਾਉਂਦੀ ਨਹੀਂ ਆ। ਆ ਤੇ ਤੂੰ ਹੁਣ ਨਾ ਤੇ ਉਤੋਂ ਦੀ ਫੱਫੇ ਕੁੱਟਦੀ, ਤੂੰ ਅੱਗਾਂ ਜੋ ਲਾਉਣੀਆਂ ਸੀ ਤਾਂ ਕਰਕੇ ਮਿੱਠੀ ਪਿਆਰੀ ਹੁੰਦੀ ਫਿਰਦੀ ਸੀ। ਮੈਨੂੰ ਕੀ ਪਤਾ ਸੀਗਾ ਇਹਦੇ ਅੰਦਰ ਇੰਨਾ ਅੰਤਰਾ ਜ਼ਹਿਰੀਲਾ ਸੱਪ ਵੜਿਆ ਵਾ ਕਲੈਣੀ ਦੇ, ਕਿੱਦਾਂ ਦੇ ਕੰਮ ਕਰਦੀ ਫਿਰਦੀ ਆ।
ਅੱਛਾ। ਅੱਛਾ, ਡੰਗਰਾਂ ਦਾ ਤੂੰ ਕਰਕੇ ਨਹੀਂ ਤੇ ਲੰਗਰ ਕੌਣ ਆਉਂਦਿਆਂ ਨੂੰ ਪਕਾਉਂਦਾ ਏ? ਮੈਂ ਹੀ ਪਕਾ ਕੇ ਤੁਹਾਡੇ ਢਿੱਡ ਭਰਦੀ ਹਾਂ, ਕੋਈ ਬਾਹਰੋਂ ਨਹੀਂ ਆਉਂਦੇ।
ਸਵਾਹ ਪਕਾ ਕੇ ਢਿੱਡ ਭਰਦੀ ਤੂੰ ਤਾਂ ਸਾਰੇ ਟੱਬਰ ਨੂੰ ਲੜਾ ਲੜਾ ਕੇ ਮਾਰਦੇ ਲੱਗੀ ਸੀਗੀ, ਕਲੈਣੀ ਜੀ ਨਾ ਹੋਵੇ ਤੇ।
ਅੱਛਾ, ਮੇਰੇ ਕਹੇ ਤੁਸੀਂ ਲੜਦੇ, ਉਦਾਂ ਹੀ ਤੂੰ ਛਿੱਤਰ ਖਾਣ ਵਾਲੀ। ਸਗੋਂ ਮੈਂ ਤਾਂ ਹਟਾਉਂਦੀ ਰਹੀ ਵਿੱਚੋਂ, ਮਾਤਾ ਨੂੰ ਵੀ ਕਹਿੰਦੀ ਰਹੀ ਕਿ ਦੀਦੀ ਨੂੰ ਨਾ ਕੁਛ ਕਹੋ। ਹੁਣ ਵੇਲਾ ਭਾਜੀ ਨੇ ਵੀ ਅੰਦਰ ਜਾ ਕੇ ਉਹਨੂੰ ਕੁੱਟਿਆ ਵਾ, ਤੇ ਉਹ ਇਹ ਚੋਂ ਹੋਰ ਕੀ ਮੈਂ ਉਹਨੂੰ ਕਿਹਾ ਸੀ ਕਿ ਕੁੱਟ ਤੈਨੂੰ?
ਨੀ ਬੜੀ ਚਲਾਕ ਆ ਤੂੰ, ਮੂੰਹ ਦੀ ਮਿੱਠੀ ਆ ਤੇ ਵਿੱਚੇ ਵਿੱਚ ਪਿੜੀਆਂ ਵੜਦੀ ਆ। ਜਿਹੜੇ ਕੰਮ ਤੂੰ ਸੋਚਦੀ ਆ ਨਾ, ਉਹ ਤੇ ਨਹੀਂ ਹੋਣੇ, ਚਾਹੇ ਜੋ ਮਰਜ਼ੀ ਕਰ ਲਾ। ਲੱਗੀ ਆ ਵੱਡੀ ਤੂੰ ਅੱਡ ਹੋਣ ਐਵੇਂ ਚਲਾ।
ਨਹੀਂ ਭੈਣਾ, ਮੈਂ ਜਿੱਦਾਂ ਦੀ ਉੱਤੋਂ ਨਾ ਉਦਾਂ ਦੀ ਵਿੱਚੋਂ ਵਾ, ਮੈਂ ਮੂੰਹ ਦੀ ਮਿੱਠੀ ਨਹੀਂ ਆ। ਤੇ ਤੂੰ ਭਾਂਡੇ ਨਾ ਇੱਧਰ ਖੜ, ਇੱਧਰ ਫੜਾ, ਆਪਣੇ ਲੈ ਕੇ ਚੱਲ ਤੇ ਆ ਮੇਰੇ ਜਿਹੜੇ ਵੰਡੇ ਆ ਨਾ, ਉਹਨੂੰ ਫੜਾ ਦੇ ਮੈਨੂੰ।
ਚੱਲ ਵੰਡਿਆ ਪਾਉਂਦੀ ਫਿਰਦੀ ਆ।